ਗੱਗੇ।
ਇਹ ਬਰਕੰਦੀ ਵੀ ਉੱਡਿਆ ਸੀ ਇਹ?
ਬਰਕੰਦੀ ਐਤਕੀ ਉੱਡਿਆ ਬਾਈ ਦਾ।
ਇਹ ਚਾਂਦੀ ਦਾ ਠੱਲਾ ਕਿੱਥੇ ਜਿੱਤਿਆ ਸੀ?
ਬੰਬੀਆ ਪਹਿਲਾਂ ਬ੍ਰਹਮ ਕੇ ਤਿੱਸਰ ਜਿੱਤਿਆ, ਫਿਰ
ਬ੍ਰਹਮ ਕੇ ਤਿੱਸਰ।
ਦੁਸਰ ਚ ਜਾਂਦੀ ਠੱਲਾ।
ਬਮੀ ਇਹ ਦੂਸਰੇ ਚ ਚਾਂਦੀ ਦਾ ਠੱਲਾ।
ਹਾਂ, ਫਿਰ ਇਹ ਕੀ ਉੱਥੇ ਛੱਡਿਆ ਜੀ।
ਬਰਕੰਦੀ।
ਮੀਂਹ ਆ ਗਿਆ।
ਅੱਛਾ, ਮੀਂਹ, ਸੱਚ ਮੀਂਹ ਆ ਗਿਆ। ਬਾਜੀ ਮੁੱਕ ਗਈ।
ਹਾਂ ਹਾਂ, ਬਾਜੀ ਮੁੱਕ
ਬਾਜੀ ਮੁੱਕ ਗਈ। ਇਹ ਕਿਹੜਿਆਂ ਦਾ ਹੈਗਾ, ਕਿਹੜਿਆਂ ਦਾ
ਇਹ? ਸ਼ਾਹ ਲੱਖੇ ਆ ਜਿਹੜੀ ਆਪਣੀ ਦੋ ਮੋਟਰਾਂ ਜਿੱਤੀ।
ਲੱਖੇ ਨਾਲ ਕਿਵੇਂ ਤੇਰੀ ਅਟੈਚਮੈਂਟ?
ਲੱਖੇ ਨਾਲ ਆਪਣੀ ਘਰ ਵਾਲੀ ਗੱਲ ਆ ਬਈ, ਕਦੇ ਕੋਈ
ਰਿਸ਼ਤੇਦਾਰੀ ਇਹਦੇ
ਨਹੀਂ, ਭਰਾ ਰਿਸ਼ਤੇਦਾਰੀ ਵੀ ਵੱਧ ਕੇ ਹੁਣ ਤਾਂ ਯਾਰ।
ਪਹਿਲਾਂ ਤੋਂ ਵਰਤਦੇ ਹੋ। ਅੱਛਾ, ਉਹਦੇ ਘਰੋਂ ਬੱਚਾ ਆਇਆ ਵਾ ਜਾਂ ਜੋੜਾ ਆਇਆ ਸੀ?
ਇਹ ਜੋੜੇ ਇਹਦੀ ਮਾਂ ਦੇ ਮਾਂ ਪਿਓ ਦੇ ਮਾਂ ਪਿਓ ਆਏ ਹੋਏ ਉਹਦੇ ਘਰੋਂ।
ਅੱਛਾ।
ਇਹਦੇ ਮਾਂ ਪਿਓ ਹੈਗੇ ਜਿਹੜੀ ਆਪਣੀ ਦੋ ਮੋਟਰਸਾਈਕਲ ਜਿੱਤੀ ਸੀ, ਇੱਕ ਖਾੜਿਓਂ ਕੱਲੀ।
ਹਾਂ।
ਤੇ ਫਿਰ ਚੀਮਿਆਂ ਤੋਂ ਜਿੱਤੀ ਮੋਟਰਸਾਈਕਲ ਉਹ।
ਹਾਂ, ਇੱਕ ਕਬੂਤਰੀ ਵੀ।
ਹਾਂ, ਇੱਕ ਫਿਰ ਪਹਿਲਾਂ ਮੱਝੂ ਕੇ ਉੱਡੀ ਸੀ ਉਹ। ਫਿਰ ਦੁਸਰ ਖਾੜੇ ਦੁਸਰ ਨੂੰ ਜਿੱਤਿਆ ਸੀ। ਤੇ ਚੀਮੇ ਲੋਟ ਜਿੱਤੇ ਇਹਨੇ।
ਆਹੋ, ਲੋਟ ਜਿੱਤੀ। ਇਹ ਗਾਹਾਂ ਕਿਹੜਾ ਬਲੱਡ ਆ ਇਹ?
ਇਹ ਬਈ ਦੇ ਪਤਾ ਸਾਨੂੰ।
ਇਹ ਲੱਖੇ ਨੂੰ ਪਤਾ। ਆਹ ਕਿਹੜੇ ਚੋਂ?
ਇਹ ਬਈ ਬਰੜਾ ਵਾ।
ਇਹ ਕਿਹੜੇ ਚੋਂ? ਖੱਟੀ ਕਾਲੀ ਦਾ ਇਹ?
ਲੱਖੇ ਦਾ ਤੇ ਵੀਰੇ ਬਾਈ ਜੋੜਿਆਂ ਦਾ। ਉਹਨੇ ਕਬੂਤਰੀ ਆਈ ਸੀ। ਇਹ ਉਹਨਾਂ ਦਾ।
ਇਹ ਖੱਟੀ ਕਾਲੀ
ਇਹ ਵੀ ਹਾਂ, ਦੁਸਰ ਨਹੀਂ ਛੱਡੇ ਹੋਏ ਆਪਣਾ। ਇਹ ਛੀਨੀ।
ਇਹ ਲੋਆਂ 'ਚ ਵੀ ਬਾਈ ਉੱਡ ਜਾਂਦੇ ਨੇ।
ਉੱਡਦੇ ਆ ਬਾਈ, ਇਹ ਜਿੱਤਿਆ ਕੂਲਰ।
ਇਹ ਗਰਮੀ। ਇਹ ਯਾਰ ਮੈਨੂੰ ਇੱਕ ਗੱਲ ਦੀ ਸਮਝ ਦੱਸ ਬਾਈ ਨਿੱਕੇ ਬਾਈ, ਵੀ ਜਿਵੇਂ ਹੁਣ ਆਪਾਂ ਕਹਿੰਦੇ ਲੋਆਂ ਵਾਲੇ ਕਬੂਤਰ ਵੀ ਮਿੱਸੇ ਕਬੂਤਰ, ਇਹ ਕੀ ਹਿਸਾਬ ਕਿਤਾਬ ਹੁੰਦਾ ਜਾਂ ਕਬੂਤਰ ਹੀ ਸਿਆਣੇ ਕਰਨੇ ਪੈਂਦੇ ਆ ਘਰੇ?
ਕਬੂਤਰ ਹੀ ਸਿਆਣੇ ਕਰਨੇ ਪੈਂਦੇ ਆ ਬਾਈ ਜ਼ਿਆਦਾ ਤਾਂ। ਜਾਣੀ ਇਹ ਕਬੂਤਰਾਂ ਦਾ ਆਇਆ ਜਦੋਂ ਜਮਾਨ ਖੜਾ ਸਾਡਾ ਦੂਸਰਾ ਨੂੰ, ਇਹਨਾਂ 'ਚ ਥੋੜਾ ਜਿਹਾ ਫਰਕ ਆ।
ਹਾਂ। ਇਹ ਬਹਿ ਜਾਂਦੇ ਢਾਂਗੀ ਭੜਕਾਏ ਤੋਂ।
ਸਿਆਣੇ ਆ।
ਆ ਫਿਰ ਉਹੀ ਗੱਲ ਆ।
ਸਿਆਣੇ ਵੀ ਆ।
ਤਾਂ ਹੀ ਲੋਚ ਵੀ ਉੱਡ ਜਾਂਦੇ।
ਇਹ ਗਾਂਹ ਬਲੱਡ ਲਾਈਨ ਦੀ ਸਿਆਣੇ ਪਿੱਛੋਂ।
ਹਾਂ।
ਜਿਹੜਾ ਬਾਈ ਆਪਾਂ ਕਹਿੰਦੇ ਆ ਹੁਣ ਤੁਸੀਂ ਚੱਲਦੀ ਰੁੱਤ 'ਚ ਦੁਸਰਾਂ ਛੱਡਤੀਆਂ ਪਹਿਲੀਆਂ, ਫੇਰ ਇਹੀ ਕਬੂਤਰ ਲੋ ਉੱਡ ਜਾਂਦੇ ਜਾਂ ਇਹ ਨਹੀਂ ਉੱਡਦੇ? ਫਿਰ ਉੱਡ ਜਾਂਦੇ ਆ? ਨਾਲੇ ਕਹਿੰਦੇ ਵੀ ਜਿਹੜਾ ਦੁਸਰ ਨੂੰ ਸਾਂਭਿਆ ਜਾਵੇ ਉੱਡਦਾ ਨਹੀਂ।
ਬਈ ਆ ਫੁੱਲ ਗਰਮੀ 'ਚ ਕੱਲਾ ਰੇ ਕੂਲਰ ਜਿੱਤਿਆ ਹੋਇਆ।
ਨਹੀਂ, ਉਹ ਪਹਿਲਾਂ ਦੂਸਰਾ ਛੱਡ ਲਿਆ ਸੀ।
ਹਾਂ, ਪਹਿਲਾਂ ਦੂਸਰਾ ਬੰਬੀ ਵਾਲਾ ਕਬੂਤਰ ਗਰਮੀ ਸੀ ਦੂਸਰਾ ਚੀਮੇ ਵਾਲਾ ਜਿਹੜੀ ਮੋਟਰਾਂ ਜਿੱਤੀ ਆਪਣੀ, ਉਹ ਪਹਿਲਾਂ ਚੌਸਰ ਉੱਡੀ ਮੱਝੂ ਕੇ, ਫਿਰ ਦੁਸਰ ਖਾੜੇ ਜਿੱਤੇ ਤੇ ਚੀਮੇ ਗਰਮੀ ਪੈ ਗਈ।
ਠੀਕ ਆ। ਇਹ ਕਲਫ ਨੋਕ ਕੇ ਕੱਢਦੇ ਆ।
ਹਾਂ।
ਆਲੇ ਮਿਹਨਤ ਦੇ ਕਬੂਤਰ ਤੋਂ ਸਾਰਾ ਬਲੱਡ ਲਾਈਨ ਹੀ ਹੈ ਇਸ ਸਮੇਂ ਜਿਹੜੀ ਲਾਈਨ
ਲੱਖੇ ਵਾਲੇ ਕਬੂਤਰ ਆ।
ਬਾਕੀ ਆਪਾਂ ਤੋਂ ਬਾਅਦ ਜਿੱਤੇ ਜਿੱਤੇ ਜਿਆਦੇ ਬੰਦ ਹੋ ਜਾਂਦੇ ਆਪਾਂ ਤੋਂ।
ਉਹ ਤਾਂ ਮੈਨੂੰ ਪਤਾ ਕਬੂਤਰ ਤੂੰ ਘਰੇ ਰੱਖ। ਫਿਰ ਠੀਕ ਆ, ਵੱਡੇ ਜੋੜੇ ਹੈਗੇ ਯਾਰ, ਕਰਨੇ ਵੀ ਕਹਿਣਾ ਬੰਦੇ ਨਾਲ ਦਿਆਂ ਨੂੰ ਜੇ ਖੁਸ਼ੀ ਨਾ ਕਰਿਆ।
ਗਾਂਹ ਨੂੰ ਛੱਡਾਂਗੇ, ਕਬੂਤਰ ਕੱਢਾਂਗੇ ਮੂਹਰੇ, ਇਹ ਤਾਂ।
ਅੱਛਾ, ਗਾਹਾਂ ਵਾਲੇ ਸਾਲ ਵੀ ਬਾਜੀ ਛੱਡਣੇ ਆ ਇਹ?
ਇਹ 3 ਸਾਲ ਉੱਡ ਗਏ, ਪਹਿਲਾਂ ਬੱਚੇ ਹੁੰਦੇ ਬਾਈ ਜਿੱਤੇ ਹੋਏ ਆ ਇਹ।
3 ਸਾਲ ਉੱਡ ਗਏ।
3 ਸਾਲ ਹੀ ਉੱਡ ਗਏ, ਪਹਿਲਾਂ ਵਿਸਾਖੀ ਤੇ ਉੱਡੇ ਹੁਣ, ਪਹਿਲਾਂ ਬੱਚੇ ਹੁੰਦੇ ਉੱਡੇ ਤੇ ਇੱਕ ਹੁਣ ਉੱਡ ਗਏ, ਹਜੇ ਗਾਂਹ ਨੂੰ ਫੇਰ ਕੱਢ ਦਾਂਗੇ।
ਕਮਾਲ ਦੀ ਗੱਲ ਆ ਵੇਖ।
ਮਤਲਬ ਕਿ ਹੈਗੇ ਆ ਜਾਣਗੇ।
ਮਿਹਨਤ ਆ ਯਾਰ।
ਮਿਹਨਤ ਆ ਬਾਈ, ਪਤਾ ਕੀ ਚੱਕਰ ਆ ਬਾਈ, ਹਨੇਰੇ ਤੱਕ ਕੋਈ ਨਹੀਂ ਛੱਡ ਦਿੰਦੇ। ਹਨੇਰੇ ਤੱਕ ਹੁਣ ਰੋਜ਼ ਛਤਰੀਆਂ ਭੜਕਾਉਣੇ, ਲਾਈਟਾਂ ਲਾ ਕੇ ਸਾਹਮਣੇ ਤੇਰੇ ਢੂਈਆਂ ਵਿੰਗੀਆਂ ਕਰ ਲੈਂਦੇ ਆ ਬਾਈ।
ਸਹੀ ਗੱਲ ਆ, ਛਤਰੀਆਂ ਦੇਖੋ, ਪੰਜ ਛੇ ਛਤਰੀਆਂ ਨੇ ਬਾਈ ਦੀਆਂ ਲਾਈਆਂ ਵੀਆਂ। ਸੈਟਅਪ ਪੂਰਾ ਵਧੀਆ।
ਬੰਦੇ ਹੈ ਨਹੀਂ, ਬੰਦੇ ਘੋੜੀਆਂ ਦੇ ਮੇਲੇ ਤੇ ਅੱਜ, ਨਹੀਂ ਤੈਨੂੰ ਬੰਦੇ।
ਹਾਂ, ਬੰਦੇ ਅੱਜ ਸਾਰੇ ਗਏ ਵੇ ਆਗੇ। ਇਹ ਵੀ ਅਸੀਂ ਧੱਕੇ ਨਾਲ ਸੱਦ ਲਿਆ, ਜਦੋਂ ਕਹਿ ਹੀ ਦਿੱਤਾ ਵੀ ਤੇਰੇ 12 'ਚ ਖੜੇ ਆ, ਤਾਂ ਆ ਗਿਆ, ਨਹੀਂ ਪਤਾ ਨਹੀਂ ਸਾਨੂੰ ਐਂ ਕਹਿ ਜਾਂਦਾ ਵੀ ਆਏ ਹੋਣਾ, ਮੈਂ ਤਾਂ ਬਾਹਰ ਵਗ ਗਿਆ ਕਿਤੇ। ਅਸੀਂ ਪਿੰਡ ਆ ਕੇ ਫੋਨ ਕਰਿਆ ਵੀ ਤੇਰੇ ਘਰੇ ਆ ਗਏ।